ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਦਾ ਬਿਗਲ ਵੱਜਿਆ, ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿੱਚ ਹਰ ਇੱਕ ਪਾਰਟੀ ਦੇ ਵਰਕਰਾਂ ਵੱਲੋਂ ਆਪਣੇ ਆਪਣੇ ਨਾਮਜ਼ਦਗੀ ਪੇਪਰ ਭਰਨੇ ਸ਼ੁਰੂ ਕਰਤੇ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੇ ਵਾਰਡ 52 ਦੇ ਵਿੱਚ ਉਮੀਦਵਾਰ ਸਨਪ੍ਰੀਤ ਭਾਟੀਆ ਵੱਲੋਂ ਆਪਣੇ ਦਫ਼ਤਰ ਵਿਖੇ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਦਫ਼ਤਰ ਵਿਖੇ ਲੋਕਾਂ ਦੀ ਜਿਹੜੀ ਕਿ ਭੀੜ ਲੱਗੀ ਹੋਈ ਹੈ। ਸੋ ਮੌਕੇ ਤੇ ਉਹਨਾਂ ਦੇ ਵਰਕਰ ਪਹੁੰਚੇ ਹੋਏ ਨੇ। ਸੋ ਉਹਨਾਂ ਵੱਲੋਂ ਜਿਹੜੀ ਕਿ ਤਿਆਰੀਆਂ ਕੀਤੀਆਂ ਗਈਆਂ ਨੇ, ਕਿਉਂਕਿ ਚੋਣਾਂ ਜੋ ਕਿ 21 ਤਰੀਕ ਨੂੰ ਹੋਣਗੀਆਂ, ਉਸ ਦੇ ਸਬੰਧ ਦੇ ਵਿੱਚ ਉਹਨਾਂ ਵੱਲੋਂ ਆਪਣੀ ਵਾਰਡ ਦੇ ਵਿੱਚ ਆਪਣੀ ਜਿੱਤ ਦੀ ਦਾਅਵੇਦਾਰੀ ਪੇਸ਼ ਕਰਨ ਦੇ ਲਈ ਵਰਕਰਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਵਾਰਡ 52 ਦੀਆਂ, ਜਿੱਥੇ ਕਿ ਸਨਪ੍ਰੀਤ ਭਾਟੀਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਆਪਣੇ ਵਰਕਰਾਂ ਦੇ ਨਾਲ ਜਿਹੜੀ ਕਿ ਗੱਲਬਾਤ ਕਰਦੇ ਹੋਏ ਨਜ਼ਰ ਆਏ, ਕਿਉਂਕਿ ਉਹਨਾਂ ਦਾ ਕਹਿਣਾ ਕਿ ਉਹਨਾਂ ਦੀ ਪਾਰਟੀ ਵੱਲੋਂ ਪਿਛਲੇ 3 ਸਾਲਾਂ ਦੇ ਵਿੱਚ ਵਿਕਾਸ ਦਾ ਕੰਮ ਕੀਤਾ ਗਿਆ ਹੈ। ਸੋ ਚੰਗੇ ਵਿਕਾਸ ਦੇ ਲਈ, ਵਾਰਡ ਦੇ ਚੰਗੇ ਕੰਮਾਂ ਦੇ ਲਈ ਉਹਨਾਂ ਨੂੰ ਇੱਕ ਵਾਰ ਫਿਰ ਚੋਣ ਮੈਦਾਨ ਵਿੱਚ ਉਤਰੇ ਨੇ। ਸੋ ਇਸ ਵਾਰ ਉਹਨਾਂ ਨੂੰ ਲੋਕਾਂ ਨੂੰ ਅਪੀਲ ਕੀਤੀ ਕਿ ਉਹਨਾਂ ਨੂੰ ਵੋਟਾਂ ਪਾ ਕੇ ਜਿੱਤ ਪ੍ਰਾਪਤ ਕਰਾਈ ਜਾਵੇ, ਤਾਂ ਜੋ ਉਹਨਾਂ ਦੇ ਜਿਹੜੇ ਰੁਕੇ ਕੰਮ ਨੇ ਉਹ ਵੀ ਹੋ ਸਕਣ। ਸੋ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਪਾਰਟੀ ਦੇ ਵਰਕਰਾਂ ਵੱਲੋਂ ਜਿਹੜੇ ਕਿ ਉਹਨਾਂ ਦੀ ਜਿੱਤ ਦੇ ਲਈ ਨਾਅਰੇ ਵੀ ਲਗਾਏ ਜਾ ਰਹੇ ਨੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਆਗੂ ਸਨਪ੍ਰੀਤ ਭਾਟੀਆ ਦਾ।
ਸਨਪ੍ਰੀਤ ਭਾਟੀਆ ਸਾਹਿਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਹਾਂਜੀ ਭਾਟੀਆ ਸਾਹਿਬ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਵਾਰਡ 'ਚੋਂ, ਤੁਸੀਂ ਹੁਣ ਲਗਾਤਾਰ ਹੀ ਪ੍ਰਚਾਰ ਕਰ ਰਹੇ ਹੋ?
ਪਹਿਲਾਂ ਤੇ ਤੁਹਾਡੇ ਚੈਨਲ ਮਾਧਿਅਮ ਰਾਹੀਂ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਰਨਾ। ਤੇ ਦੇਖੋ ਜੀ, ਜਿੱਦਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਤੋਂ ਹੀ ਲੋਕਾਂ ਦਾ ਹੀ ਕੰਮ ਕਰਦੀ ਆ ਰਹੀ ਹੈ ਤੇ ਉਹ ਲੋਕਾਂ ਦਾ ਹੀ ਕੰਮ ਕਰਨਾ ਹੈ। ਤੇ ਜਿਹੜੇ ਆਮ ਆਦਮੀ ਪਾਰਟੀ ਜੋ ਪਾਰਟੀ ਨੇ ਦਾਅਵੇਦਾਰ ਖਿਲਾਰੇ ਨੇ, ਉਹ ਉਹਨਾਂ ਦੀ ਮਿਹਨਤ ਨੂੰ ਸਦਕਾ ਤੇ ਪਾਰਟੀ ਨੇ ਟਿਕਟਾਂ ਦਿੱਤੀਆਂ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਆਪਣੇ ਐਮਐਲਏ ਡਾਕਟਰ ਅਜੇ ਗੁਪਤਾ ਜੀ ਦਾ, ਜਿਨ੍ਹਾਂ ਨੇ ਮੇਰੀ ਮਿਹਨਤ ਨੂੰ ਵੇਖ ਕੇ ਟਿਕਟ ਦਿੱਤੀ ਹੈ, ਉਹ ਸੇਵਾ ਦਾ ਮੌਕਾ ਦਿੱਤਾ। ਮੈਂ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਦੇ ਕੌਂਸਲਰ ਬਣਾਇਓ, ਜਿਹੜਾ ਕਿ ਵੱਧ ਤੋਂ ਵੱਧ ਡਿਵੈਲਪਮੈਂਟ ਵਾਸਤੇ ਪੈਸੇ ਤੁਹਾਡੇ ਇਲਾਕੇ ਵਾਸਤੇ ਲੈ ਕੇ ਆਈਏ ਔਰ ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਾਈਏ। ਤੇ ਇਹੀ ਮੈਂ ਅਪੀਲ ਕਰਨਾ, 21 ਤਰੀਕ ਨੂੰ ਵੋਟਾਂ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਪਾ ਕੇ ਆਮ ਆਦਮੀ ਪਾਰਟੀ ਦੇ ਕੌਂਸਲਰ ਬਣਾਓ ਔਰ ਜੋ ਜੋ ਤੁਹਾਡੇ ਇਲਾਕੇ ਦੇ ਕੰਮ ਨੇ ਉਹ ਪਹਿਲੇ ਆਧਾਰ ਤੇ ਸ਼ੁਰੂ ਹੋ ਜਾਣਗੇ। ਇਹ ਨਹੀਂ ਗਾ 5 ਸਾਲ ਜੋ ਖਤਮ ਹੋਣ ਤੇ ਬਾਅਦ ਫੇਰ ਕੰਮ ਸ਼ੁਰੂ ਹੋਣੇ ਆ। ਇਹ ਮੈਂ ਕੌਂਸਲਰ ਬਣਦੇ ਆ ਸਾਰੇ ਕੰਮ ਸ਼ੁਰੂ ਹੋਣਗੇ। ਇਹ ਤੁਹਾਡੇ ਛੋਟੇ ਵੀਰ ਸਨਪ੍ਰੀਤ ਭਾਟੀਆ ਦਾ ਪ੍ਰੋਮਿਸ ਰਿਹਾ।
ਭਾਟੀਆ ਜੀ, ਮੈਨੀਫੈਸਟੋ ਕੀ ਲੈ ਕੇ ਚੱਲ ਰਹੇ ਜੇ ਵਾਰਡ ਦੇ ਵਿੱਚ ਆਪਣੇ?
ਦੇਖੋ ਜੀ, ਸਾਡਾ ਜੋ ਮੈਨੀਫੈਸਟੋ ਹੈ ਲੋਕਾਂ ਦੀ ਸੇਵਾ ਦਾ ਹੈਗਾ, ਸ਼ੁਰੂ ਤੋਂ ਚੱਲਦਾ ਆ ਰਿਹਾ, ਤੁਹਾਨੂੰ ਪਤਾ ਹੀ ਹੈ। ਹੁਣ ਜਿਹੜਾ ਆਪਣਾ ਸਾਫ ਸਫਾਈ ਦਾ ਹੋ ਗਿਆ, ਸੀਵਰੇਜ ਸਿਸਟਮ ਹੋ ਗਿਆ, ਕੂੜਾ ਸਿਸਟਮ ਹੋ ਗਿਆ, ਔਰ ਝਾੜੂ ਦੇ ਜਿਹੜੇ ਕਈ ਬੰਦ ਕਈ ਸ਼ਿਕਾਇਤਾਂ ਆਉਂਦੀਆਂ ਨੇ, ਉਹ ਸਾਰਾ ਆਪਾਂ ਵਿੱਚ ਕਰਾਂਗੇ। ਔਰ ਜਿਹੜੇ ਜਿਹੜੇ ਗਲੀਆਂ ਰਹਿ ਗਈਆਂ ਨੇ, ਉਹ ਆਪਾਂ ਲੜ ਕੇ ਵੀ ਪੈਸੇ ਲੈ ਕੇ ਆਵਾਂਗੇ। ਔਰ ਐਮਐਲਏ ਸਾਹਿਬ ਵੈਸੇ ਸਾਡਾ ਬੜਾ ਸਹਿਯੋਗ ਕਰਦੇ ਨੇ। ਇੱਥੇ ਤੁਸੀਂ ਵੇਖ ਲਓ, ਗਲੀ ਨੰਬਰ 38 ਲੈ ਲਓ, ਗਲੀ ਨੰਬਰ 2 ਲੈ ਲਓ, ਫੁੱਲਾਂ ਦੀ ਪੈਲੀ, ਜਿੱਥੇ ਲੋਕਾਂ ਨੂੰ ਆਸ ਵੀ ਨਹੀਂ ਹੈਗੀ, ਤੇ ਐਮਐਲਏ ਸਾਹਿਬ ਨੇ ਆਂਦੇ ਸਾਰ ਉਹ ਗਲੀਆਂ ਬਣਾਈਆਂ ਤੇ ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨੇ ਆ, ਜੋ ਕਿ ਸਾਡਾ ਆਪਾਂ ਕੋਈ ਵੀ ਕੰਮ ਉਹਨਾਂ ਕੋਲ ਲੈ ਕੇ ਜਾਈਏ, ਸਾਨੂੰ ਨਾ ਤੇ ਹੁੰਦੀ ਨਹੀਂ ਵੈਸੇ ਵੀ। ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਜੋ ਹੋਰ ਵੀ ਕੰਮ ਰਹਿ ਗਏ ਨੇ, ਉਹ ਵੀ ਪੂਰੇ ਕਰਾਂਗੇ। ਤੇ ਲੋਕਾਂ ਨੂੰ ਫਿਰ ਅਪੀਲ ਕਰਨੇ ਆ, ਆਮ ਆਦਮੀ ਪਾਰਟੀ ਦਾ ਕੌਂਸਲ ਬਣਾਓ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਹੀ ਆਪਾਂ ਰਹਿ ਕੇ ਆਪਾਂ ਕੰਮ ਵੱਧ ਤੋਂ ਵੱਧ ਕਰਾਈਏ।
ਪਿਛਲੇ 3 ਸਾਲਾਂ ਤੋਂ ਸਰਕਾਰ ਬਣੀ ਹੋਈ ਹੈ ਔਰ ਜੇ ਦੇਖਿਆ ਜਾਵੇ ਤਾਂ ਵਾਰਡ ਦੇ ਵਿੱਚ ਤੁਹਾਡੇ ਵੱਲੋਂ ਬੜੇ ਕੰਮ ਕਰਵਾਏ ਗਏ ਨੇ, ਸ਼ਾਇਦ ਕੋਈ ਕੰਮ ਰਹਿ ਹੀ ਨਹੀਂ ਗਿਆ। ਜੇ ਦੇਖਿਆ ਜਾਵੇ ਤਾਂ ਕੋਈ ਗਲੀ ਨੰਬਰ ਜਿਹੜੇ ਲੱਗੇ ਹੋਏ ਸੀ ਪਹਿਲਾਂ, ਉਹ ਪੱਟ ਦਿੱਤੇ ਗਏ ਸੀ, ਕਿ ਦੁਬਾਰਾ ਹੁਣ ਜਦੋਂ ਤੁਸੀਂ ਕੌਂਸਲਰ ਬਣਦੇ ਹੋ ਤਾਂ ਉਹ ਪਹਿਲ ਦੇ ਆਧਾਰ ਤੇ ਬਣੇ, ਕਿਉਂਕਿ ਲੋਕਾਂ ਨੂੰ ਐਡਰੈਸ ਲੱਭਣ 'ਚ ਮੁਸ਼ਕਲ ਆਉਂਦੀ ਹੈ।
ਜੇ ਦੇਖੋ ਜੀ, ਇਹ ਤੇ ਕੌਂਸਲ ਬਣਨ ਤੋਂ ਬਾਅਦ ਹੀ ਤੁਸੀਂ ਗੱਲ ਕਰਦੇ ਪਏ ਨਾ, ਮੈਂ ਕੌਂਸਲ ਬਣਨ ਤੋਂ ਪਹਿਲਾਂ ਹੀ ਇਹ ਕਾਰਵਾਈ ਪਾ ਦਿੱਤੀ ਹੋਈ ਹੈ। ਠੀਕ ਹੈ, ਸਾਨੂੰ ਇੱਕ ਕੰਮ ਕਰਨ ਦਾ ਸ਼ੌਂਕ ਹੈਗਾ। ਜਿਹੜੀ ਜਿਹੜੀ ਚੀਜ਼ਾਂ ਸਾਨੂੰ ਲੋਕਾਂ ਨੂੰ ਭਾਵੇਂ ਨਾ ਦੱਸਿਆ ਜਾਣ ਤੇ ਅਸੀਂ ਆਪ ਹੀ ਵੇਖ ਲਈਦਾ ਇੱਥੇ ਇਹ ਚੀਜ਼ ਦੀ ਲੋੜ ਹੈਗੀ ਹੈ। ਤੇ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇੱਥੇ ਆਮ ਆਦਮੀ ਪਾਰਟੀ ਜੋ ਅਸੀਂ ਕੌਂਸਲ ਬਣ ਕੇ ਜਾਂਦੇ ਆ, ਇੱਥੇ ਅਸੀਂ ਡਿਵੈਲਪਮੈਂਟ ਆਪਾਂ ਗੇਟ ਬਣਾਵਾਂਗੇ, ਬਾਕੀ ਲੋਕਾਂ ਨੂੰ ਪਤਾ ਲੱਗੇ ਵਾਕਈ ਆਮ ਆਦਮੀ ਪਾਰਟੀ ਸਾਹਿਬ ਸਿੰਘ ਫਤਿਹ ਸਿੰਘ ਕਲੋਨੀ ਦੇ ਵਿੱਚ ਹੀ ਐਂਟਰ ਕਰ ਗਏ ਆ। ਅਸੀਂ ਬਹੁਤ ਹੀ ਸੋਚ ਕੇ ਆਏ ਆ, ਬਹੁਤ ਸਾਡੇ ਮਨ ਦੇ ਵਿੱਚ ਹੀ ਬੜੀਆਂ ਗੱਲਾਂ ਨੇ ਜਿਹੜੇ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ। ਹਾਂ, ਕੌਂਸਲ ਬਣਨ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ, ਵਾਕਈ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਆ ਵਾਕਈ ਕੰਮ ਕਰਨ ਵਾਲੇ ਹੈਗੇ ਨੇ, ਕਿਉਂਕਿ 2 ਸਾਲ ਸਾਡੇ ਕੋਲ ਰਹਿ ਗਏ ਨੇ, 2 ਸਾਲ ਆਮ ਆਦਮੀ ਪਾਰਟੀ ਸਰਕਾਰ ਆ। ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰਨਾ, ਸਾਡੇ 2 ਸਾਲ ਕੌਂਸਲਰ ਬਣਾ ਦਿਓ, 2 ਸਾਲ 'ਚ ਪਤਾ ਲੱਗਦਾ ਬੰਦਾ ਕੰਮ ਕਰਨ ਜੋਗਾ ਹੈਗਾ ਕਿ ਨਹੀਂ ਹੈਗਾ। ਤੇ 2 ਸਾਲਾਂ ਦੇ ਵਿੱਚ ਇੰਨਾ ਕੰਮ ਕਰਕੇ ਦੇ ਦਿਆਂਗੇ ਤੁਹਾਨੂੰ, ਦੁਬਾਰਾ ਤੁਹਾਨੂੰ ਵੋਟ ਮੰਗਣ ਦੀ ਲੋੜ ਨਹੀਂ ਪਈ, ਤੁਸੀਂ ਆਪ ਹੀ ਵੋਟ ਪਾਣੀ ਹੈ। ਤੇ ਫਿਰ ਕਰਾਂਗੇ ਤੁਹਾਨੂੰ ਅਪੀਲ, ਆਮ ਆਦਮੀ ਪਾਰਟੀ ਦਾ ਕੌਂਸਲ ਬਣਾਓ, ਆਪਾਂ ਲੋਕਾਂ ਦੇ ਕੰਮ ਵਾਸਤੇ ਗਾਂਹ ਵਧੀਏ।
ਠੀਕ ਹੈ।